ਆਉਣ ਵਾਲੀ ਆ, ਚੱਲ ਇੰਨੇ ਕੋਈ ਹੋ ਜੂ ਦੇ ਲੈ ਕੇ।
ਕਣਕ ਤੱਕ ਕਿੱਥੇ ਬਚੂਗੀ ਉਹ ਜੇ ਜ਼ਿਆਦੇ ਫੈਲ ਗਿਆ ਕੰਜਰ ਦਾ।
ਨਹੀਂ ਨਹੀਂ, ਐ ਨਹੀਂ ਛੇਤੀ ਐ ਨਹੀਂ ਕੁਛ ਹੁੰਦਾ ਹੈਗਾ।
ਜਵਾਕਾਂ ਦੀ ਮਾਂ ਐ ਮੈਂ ਤਾਂ
ਤੂੰ ਇਲਾਜ ਕਰਾ, ਕੋਈ ਗੱਲ ਨਹੀਂ। ਓਏ ਨਾ ਨਾ, ਉਹ ਦਿਲ ਨਾ ਹੌਲਾ ਕਰ ਯਾਰ, ਇਹ ਕੀ ਗੱਲ ਕਰਦਾ ਤੂੰ ਪੂਰਿਆ? ਤੇਰੇ ਖਾਤਰ ਜਾਨ ਵਾਰ ਦਾਂਗੇ, ਤੂੰ ਇੰਨੀ ਗੱਲ ਪਿੱਛੇ ਹੈ? ਉਹ ਬਾ ਤੇਰੇ ਉਹੀ ਟੈਨਸ਼ਨ ਲਈ ਜਾਂਦਾ ਤੂੰ ਯਾਰ, ਕਮਾਲ ਦੀ ਗੱਲ ਐ। ਨਹੀਂ ਕਰਦੇ ਹੁੰਦੇ, ਮਨ ਕਰੜਾ ਕਰ ਯਾਰ, ਬੌਲੀ ਗੱਲ ਕਰਦਾ ਤੂੰ, ਐ ਨਹੀਂ ਕਰਦੇ ਹੁੰਦੇ, ਮਰਦਾ ਯਾਰ, ਕਿਉਂ ਹੌਸਲਾ ਹਾਰਦਾ? ਭੈਣ ਚੋ ਜਾਨ ਵਗ ਜੇ ਬੰਦਾ ਤਾਂ ਤਾਂ ਨਹੀਂ ਜੰਕਦਾ।
ਮੈਂ ਰਾਜ ਹਾਰਦਾ ਨਹੀਂ ਸੀ, ਮੈਂ ਤਾਂ ਜਵਾਕਾਂ ਨੇ ਹਰਾਤਾ
ਬੌਲੀ ਗੱਲ ਐ ਨਾ। ਚਲੋ ਐ ਤਾਂ ਫਿਰ ਚੱਲਦੀ ਰਹਿੰਦੇ ਨੇ ਹੁਣ ਮਾੜਾ ਮੋਟਾ ਘਰੇ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ।
ਹੈਂ। ਮੇਰੇ ਜਵਾਕਾਂ ਨਹੀਂ ਰਿਹਾ ਔਰ ਮੈਨੂੰ ਤਾਂ ਮੇਰੀ ਤਾਂ ਜੀਵਨ ਸਾਥਣਾ ਦੁੱਖ ਸੁੱਖ ਦੀ ਸਾਥੀ ਆ ਉਹ।
ਉਹ ਕਾਹਨੂੰ, ਉਹ ਤਾਂ ਹੈਗਾ ਹੀ ਤੀ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ, ਹੌਸਲਾ ਰੱਖ।
ਹੂੰ ਜਵਾਕ ਹੈ ਮੇਰਾ, ਉਹ ਲਫੈਂਡ ਨਿਕਲ ਗਿਆ।
ਉਹ ਤਾਂ ਹੁਣ ਫਿਰ ਕੀ ਕਰੀਏ, ਉਹ ਤਾਂ ਸਾਲਾ ਜਦੋਂ ਹੁਣ ਲਫੈਂਡੇ ਨਿੱਕਲ ਗਿਆ।
ਹੂੰ
ਜਿੰਨਾ ਕੁ ਆਪਣੇ ਸਾਰੇ ਆ ਭਾਈ, ਆਪਾਂ ਤੇਰੇ ਖਾਤਰ ਹਾਜ਼ਰ ਖੜਿਆਂਗੇ ਹੈ, ਜਿੰਨੀ ਕੁ ਆਪਣੀ ਲਿਹਾਜ਼ ਹੈ।
ਚੱਲ ਮੇਰੀ ਗੱਲ, ਜਵਾਕਾਂ ਨੂੰ ਘਰੇ ਕਹਦੇ ਵੀ ਹੁਣ ਨਾ ਜਾਣ ਘਰੇ ਹੈ, ਹੁਣ ਜਾਣ ਨਾ ਕਦੇ, ਜੇ ਜੇ ਜਾਣ ਜਾਂ ਜੇ ਜਾਂਦੇ ਵੀ ਨੇ ਤੇ ਮੈਂ ਗੱਲ ਨਾ ਛੇੜਿਓ ਮਾਰੀ, ਬਹੁਤ ਦੁਖੀ।
ਨਾ ਉਹ ਮੈਂ ਕਹਿ ਦੂੰਗਾ, ਉਹ ਮੈਂ ਕਹਿ ਦੂੰਗਾ, ਕੋਈ ਨਾ ਨਾ ਉਹ ਤਾਂ ਮੈਂ ਕਹਿ ਦੂੰਗਾ, ਮੈਂ ਦੱਸ ਦੂੰ, ਮੈਂ ਸਮਝਾ ਦੂੰ ਵੀ ਇਹ ਗੱਲ ਨਾ ਛੇੜਨਾ ਕੋਈ ਨਾ, ਕੋਈ ਨਾ, ਠੀਕ।